ਸਾਨੂੰ ਇੱਥੋਂ ਲਾਹੌਰ ਕੋਈ ਵੱਧ ਤੋਂ ਵੱਧ 25-30 ਕਿਲੋਮੀਟਰ ਹੋਵੇਗਾ।
ਲਾਹੌਰ?
ਹਾਂਜੀ, ਹਾਂਜੀ।
ਠੀਕ ਆ।
ਇਹ ਕੀ ਸ਼ੈ ਲਈ ਜੀ?
ਇਹ ਜੀ, ਇਹ ਚ ਆਵਾਜ਼ ਆਉਂਦੀ ਤੁਹਾਡੀ।
ਅੱਛਾ ਜੀ।
ਹਾਂ, ਤਾਂ ਹੀ ਤਾਂ ਮੈਂ ਤੁਹਾਡੇ ਲਾਗੇ ਰੱਖਿਆ।
ਵਾਹ ਭਾਈ ਵਾਹ, ਅੱਛਾ, ਇਹਦੇ ਚ ਆਵਾਜ਼
ਆਈ। ਲਾਹੌਰ ਕਿੰਨੇ ਕਿਲੋਮੀਟਰ ਕਹਿੰਦੇ?
ਇੱਥੋਂ 25-30 ਕਿਲੋਮੀਟਰ ਹੋਵੇਗਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇੱਥੇ ਨਾ ਆਹ ਜਿਹੜਾ ਰੋਡ ਆ ਦੋਸਤੋ, ਇੱਥੇ ਬੋਰਡ ਲੱਗਿਆ ਸੀਗਾ, ਪਿੰਡਾਂ ਦੇ ਨਾਂ ਲਿਖੇ ਸੀਗੇ, ਛਾਂਗਾ ਰਾਏ, ਮੇਘਾ ਰਾਏ, ਰਾਜਾ ਰਾਏ, ਮਤਲਬ ਰਾਏ ਰਾਏ ਦੇ ਨਾਮ ਤੇ ਸੀਗੇ ਸਾਰੇ ਪਿੰਡ। ਤੇ ਆਪਾਂ ਹੁਣ ਲਾਸਟ ਪਿੰਡ ਹੈਗਾ ਰਾਜਾ ਰਾਏ, ਉੱਥੇ ਆਪਾਂ ਜਾਣਾ, ਉਹ ਵੀ ਬਾਰਡਰ ਦੇ ਨਾਲ ਪਿੰਡ ਆ। ਇਹ ਛਾਂਗਾ ਰਾਏ ਸੀ ਅਗਲਾ ਪਿੰਡ, ਹੁਣ ਅੱਗੇ ਆਊਗਾ ਮੇਘਾ ਰਾਏ, ਉਹ ਵੀ ਆਪਾਂ ਲੰਘਾਂਗੇ ਤੇ ਮੇਘਾ ਰਾਏ ਲੰਘ ਕੇ ਅੱਗੇ ਆਊਗਾ ਰਾਜਾ ਰਾਏ। ਝੋਨਾ ਝੂਨਾ ਵੱਢੀ ਜਾਂਦੀਆਂ ਕੰਬਾਈਨਾਂ। ਹੋ ਗਿਆ, 2 ਵੱਜ ਗਏ ਆ, ਸਕੂਲ ਨੂੰ ਵੀ ਛੁੱਟੀ ਹੋ ਗਈ। ਇਹ ਵੱਡਾ ਸਕੂਲ ਲੱਗਦਾ ਹੈ, ਇਹ ਪਿੰਡ ਦੇਖਦੇ ਆ ਕਿਹੜਾ, ਜਾਂ ਹੋਊਗਾ ਮੇਘਾ ਰਾਏ ਹੋਊਗਾ। ਤੇ ਕਿਉਂਕਿ ਛਾਂਗਾ ਰਾਏ ਤਾਂ ਪਿੱਛੇ ਸੀਗਾ, ਹਨਾ, ਮੇਘਾ ਰਾਏ ਹੋਊਗਾ। ਆਬਾਦੀਆਂ ਤਾਂ ਇਸ ਸਾਈਡ ਆ। ਹਾਂ, ਇੱਧਰ ਦਾਣਾ ਮੰਡੀ ਹੈ। ਤੇ ਉਹਨੂੰ ਪੁੱਛਦੇ ਆਪਾਂ ਭਾਈ ਨੂੰ, ਇਹਨੂੰ ਪੁੱਛਦੇ ਭਾਈ ਨੂੰ ਕਿੱਥੇ, ਹਨਾ। ਚਲੋ ਦੁਕਾਨ ਵਾਲੇ ਨੂੰ ਪੁੱਛਦੇ ਆਂ। ਅੰਕਲ, ਆਹ ਪਿੰਡ ਕਿਹੜਾ ਹੈ? ਮੇਘਾ ਰਾਏ ਜੀ। ਮੇਘਾ ਰਾਏ ਉਤਾੜ, ਠੀਕ ਹੈ। ਅਸੀਂ ਜਾਣਾ ਰਾਜਾ ਰਾਏ।
ਰਾਜਾ ਰਾਏ ਜਾਣਾ?
ਹਾਂ।
ਤੁਸੀਂ ਇੱਥੋਂ ਪਿੰਡ ਅੱਗੇ ਆਏਗਾ ਵਾਦੀਆਂ।
ਸਿੱਧਾ ਜੀ?
ਹਾਂ, ਵਾਦੀਆਂ ਜਾਏਗਾ।
ਹਾਂ, ਹਾਂ, ਹਾਂ।
ਵਾਦੀਆਂ ਸਿੱਧਾ ਪਿੰਡ ਰੋਡ ਚੜ੍ਹ ਜਾਣਾ ਮਗਰ। ਅੱਗੇ ਗੋਨਾ ਮੱਤੜ ਆਏਗਾ।
ਹਾਂਜੀ।
ਗੋਨਾ ਮੱਤੜ ਤੋਂ ਅੱਗੇ ਪੁੱਛ ਲਿਆ ਜਾਏਗਾ ਰਾਜਾ ਰਾਏ।
ਠੀਕ ਹੈ ਜੀ। ਕਿਹੜਾ ਪਿੰਡ ਆ ਤੁਹਾਡਾ?
ਮੇਘਾ ਰਾਏ ਉਤਾੜ।
ਮੇਘਾ ਰਾਏ। ਹਾਂਜੀ। ਠੀਕ ਆ। ਤੇ ਕਿਹੜੀ ਕਲਾਸ ਚ ਪੜ੍ਹਦੇ?
ਪਲੱਸ 2।
ਪਲੱਸ 2।
ਹਾਂਜੀ।
Very good. ਆਹੀ ਪਿੰਡ ਆ ਨਾ?
ਨਹੀਂ, ਨਹੀਂ, ਅੱਗੇ ਵਾਲਾ।
ਅਗਲਾ ਪਿੰਡ ਆ ਤੁਹਾਡਾ।
ਹਾਂਜੀ।
ਠੀਕ ਆ। ਬਾਬੂ, ਅਸੀਂ ਵਾਦੀਆਂ ਜਾਣਾ।
ਵਾਦੀਆਂ?
ਹਾਂ।
ਤੁਸੀਂ ਇੱਥੋਂ ਸਿੱਧੇ ਜਾਓ।
ਸਿੱਧਾ।
ਹਾਂਜੀ।
ਠੀਕ ਆ, ਚਲੋ ਠੀਕ ਆ। ਪਲੱਸ 2 ਚ ਮੈਂ ਸੋਚਿਆ ਕਿਤੇ ਆਹ, ਅਸੀਂ ਆਹ ਸਕੂਲ ਦੇਖ ਕੇ ਆਏ ਪਹਿਲਾਂ।
ਹਾਂਜੀ।
ਤੇ ਤੁਹਾਡਾ ਇਸ ਤੋਂ ਅਗਲਾ ਹੋਣਾ ਫਿਰ ਪਿੰਡ, ਹਨਾ?
ਹਾਂ, ਪਿੰਡ ਅਗਲਾ, ਸਕੂਲ ਆਹੀ।
ਸਕੂਲ ਆਹੀ ਆ।
ਹਾਂਜੀ।
ਪੜ੍ਹਦੇ ਇੱਥੇ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਚਲੋ ਠੀਕ ਹੈ ਬਾਊ, ਚੈਨਲ ਨੂੰ ਮਾਰ ਲਓ ਸਬਸਕ੍ਰਾਈਬ, ਠੀਕ ਹੈ। ਸਕੂਲ ਦੀ ਕੰਧ ਕਿੰਨੀ ਵਧੀਆ ਹਨਾ, ਲਿਖੇ ਸਲੋਗਨ ਕਿੰਨੇ ਵਧੀਆ ਲਿਖੇ ਆ। ਤੇ ਇਹ ਹੁਣ ਵਾਦੀਆਂ ਨੂੰ ਰਸਤਾ ਜਾਂਦਾ ਹੈਗਾ। ਇਹ ਸਾਹਮਣੇ ਇਹ ਪ੍ਰਾਇਮਰੀ ਸਕੂਲ ਹੈ ਹਨਾ, primary smart school, block Guru Har Sahai, Megha Rai. ਹਾਂ। ਇੱਧਰ ਦੇਖੋ, ਇਹ ਪਿੰਡ ਵਧੀਆ ਏ, ਇਹ ਵੱਡਾ ਪਿੰਡ ਆ, ਪਰ ਕਿਉਂਕਿ ਇਹ ਬਾਰਡਰ ਤੋਂ ਦੂਰ ਆ ਨਾ। ਇਹ ਆਪਾਂ ਅਗਾਂਹ ਜਾ ਰਹੇ ਆ, ਆਪਾਂ ਜਾ ਰਹੇ ਬਾਰਡਰ ਵਾਲੀ ਸਾਈਡ। ਵਾਦੀਆਂ ਤੋਂ ਬਾਅਦ ਆਊਗਾ ਰਾਜਾ ਰਾਏ, ਹਨਾ, ਜਮਾ ਬਾਰਡਰ ਤੇ। ਤੇ ਆ ਜਿਹੜੇ ਪਿੰਡ ਆ, ਇਹ ਤਾਂ ਸਹੀ ਆ, ਇਹਨਾਂ ਦੀ ਡਿਵੈਲਪਮੈਂਟ ਵੀ ਠੀਕ ਆ। ਆ ਫਿਰਨੀਆਂ ਵੀ ਦੇਖੋ। ਪਿੰਡ ਦੇ ਰਸਤੇ ਤੇ ਆਪਾਂ ਆ ਰਹੇ, ਸਹੀ ਆ। ਜਿੱਥੇ ਆਪਾਂ ਜਾਣਾ ਰਾਜਾ ਰਾਏ। ਤੇ ਰਸਤੇ ਤੁਸੀਂ ਦੇਖ ਹੀ ਲਿਆ ਹੋਣਾ, ਜਿਹੜਾ ਮਗਰਲਾ ਪਿੰਡ ਸੀਗਾ, ਉੱਥੇ ਬੱਚੇ ਸਕੂਲੋਂ ਛੁੱਟੀ ਹੋਈ ਤਾਂ ਉਹਨਾਂ ਨੂੰ ਮੈਂ ਪੁੱਛ ਰਿਹਾ ਸੀਗਾ ਕਿ ਕਿਹੜਾ ਪਿੰਡ ਆ ਤੁਹਾਡਾ, ਕਿਵੇਂ ਪੜ੍ਹਦੇ ਹੋ? ਉਹਨਾਂ ਨੇ ਨਾਲੇ ਸਾਨੂੰ ਐਡਰੈਸ ਸਮਝਾ ਦਿੱਤਾ, ਕਿਉਂਕਿ ਜੇ ਆਪਾਂ ਮੈਪ ਦੇ ਅਕੋਰਡਿੰਗ ਚੱਲਦੇ ਆ ਨਾ, ਤਾਂ ਪਤਾ ਨਹੀਂ ਕਿੰਨੇ ਪਿੰਡ ਘੁਮਾ ਘਮੂ ਕੇ ਨਕਸ਼ਾ ਸਾਨੂੰ, ਗੂਗਲ ਮੈਪ ਜਿਹੜਾ ਉਹ ਗਲਤੀ ਆਪਾਂ ਨੂੰ ਰਸਤੇ ਦੱਸੀ ਜਾਂਦਾ। ਉਹ ਜਾਣਾ ਜਿਵੇਂ ਆਪਾਂ 1 ਕਿਲੋਮੀਟਰ ਹੁੰਦਾ ਤੇ ਉਹ 3 ਕਿਲੋਮੀਟਰ ਘੁਮਾ ਕੇ, 6 ਕਿਲੋਮੀਟਰ ਘੁਮਾ ਕੇ ਤੇ ਆਪਾਂ ਨੂੰ ਉੱਥੇ ਹੀ ਲੈ ਆਉਂਦਾ ਫਿਰ। ਪਤਾ ਨਹੀਂ ਇਹ ਜਿਹੜਾ ਬਾਰਡਰ ਏਰੀਆ ਦਾ ਗੂਗਲ ਮੈਪ ਆ ਨਾ, ਇਹ ਵੀ ਬੜਾ ਗੁੰਝਲਦਾਰ ਆ। ਜੇ ਆਪਾਂ ਗੂਗਲ ਮੈਪ ਤੇ ਜਾਂਦੇ ਆ ਤਾਂ ਉਹ ਉੱਥੇ ਹੀ ਆਪਾਂ ਨੂੰ ਘੁਮਾਈ ਜਾਂਦਾ। 1 ਕਿਲੋਮੀਟਰ ਦੀ ਵਾਟ ਆ, 6-7 ਕਿਲੋਮੀਟਰ ਉੱਪਰ ਦੀ ਆਉਣਾ ਪੈਂਦਾ। ਤਾਂ ਇੱਕ ਹੁਣ ਮੌਸਮ ਬੜਾ ਹੋਰ ਹੀ ਹੋ ਗਿਆ, ਫੌਗ, ਧੂੰਆਂ ਜਿਹਾ ਚੜ੍ਹ ਗਿਆ, ਇਹ ਵੀ ਔਖਾ ਗਾ। ਹਾਂ, ਉਹ ਬਾਰਡਰ ਲਾਈਨ ਆ ਗਈ ਦੋਸਤੋ, ਸਾਹਮਣੇ ਦੇਖੋ, ਜੇ ਤੁਹਾਨੂੰ ਦਿਸ ਰਹੀ ਆ। ਇੱਕ ਮਿੰਟ, ਮੈਂ ਬਾਈਕ ਹੌਲੀ ਕਰਦਾ, ਤਾਂ ਜ਼ੂਮ ਕਰਕੇ ਦੇਖਿਓ ਹੁਣ। ਇਹ ਬਾਰਡਰ ਲਾਈਨ ਆ, ਮੇਰੇ ਹਿਸਾਬ ਨਾਲ ਆਪਣੇ ਤੋਂ ਹੈਗੀ ਆ 2 ਕਿੱਲੇ ਦੂਰ ਹੋਊਗੀ, 1 ਕਿੱਲਾ ਤੇ 2 ਕਿੱਲੇ ਦੀ ਵਾਟ ਆ ਇੱਥੋਂ। ਆਪਾਂ ਬਾਰਡਰ ਲਾਈਨ ਦੇ ਨਾਲ ਨਾਲ ਹੀ ਜਾ ਰਹੇ ਆ। ਜਿਹੜਾ ਅਗਲਾ ਪਿੰਡ ਉਹ ਲਾਸਟ ਪਿੰਡ ਹੀ ਆ। ਇਹ ਬਾਰਡਰ ਲਾਈਨ ਆ ਲੈਫਟ ਸਾਈਡ ਤੇ। ਚਲੋ ਪਹੁੰਚਦੇ ਆ ਆਪਾਂ ਜਲਦੀ, ਤੁਹਾਨੂੰ ਪਿੰਡ ਦਿਖਾਉਂਦੇ ਹਾਂ ਉਹ ਵਾਲਾ। ਆ ਜਾਓ। ਪਿੰਡ ਦਾ ਮੈਪ ਆ ਨਾ, ਆ ਦੇਖੋ ਬੋਰਡ ਲੱਗਿਆ ਇੱਥੋਂ ਜਿਹੜਾ 2 ਕਿਲੋਮੀਟਰ ਤੇ ਨਵਾਂ ਗਜਨੀ ਵਾਲਾ ਲਿਖਿਆ। 2 ਕਿਲੋਮੀਟਰ ਤੇ ਦੋਸਤੋ ਉਹ ਹੈਗਾ ਜ਼ੀਰੋ ਲਾਈਨ, ਉਹ ਤੁਹਾਨੂੰ ਦਿਖਾਈ ਦਿੱਤੀ ਆ। ਆਹ ਰਸਤਾ ਜਾਂਦਾ ਜ਼ੀਰੋ ਲਾਈਨ ਨੂੰ, ਹਨਾ। ਤੇ ਵੀਰੇ, ਆਹ ਪਿੰਡ ਆ ਅੱਗੇ?
ਨਹੀਂ, ਇਹ ਤਾਂ ਬਾਰਡਰ ਆ ਗਿਆ।
ਬਾਰਡਰ ਆ ਗਿਆ। ਨਿਊ ਨਵਾਂ ਗਜਨੀ ਵਾਲਾ ਲਿਖਿਆ ਸੀ ਨਾ, ਇਹ ਜਾਣ ਨਹੀਂ ਦਿੰਦੇ ਫਿਰ ਅੱਗੇ?
ਨਹੀਂ, ਜਾਣ ਦਿੰਦੇ ਵੈਸੇ, ਇਸ ਤੋਂ ਅੱਗੇ ਇੱਕ ਤਾਰ ਹੈਗੀ, ਉਸ ਤੋਂ ਅੱਗੇ ਨਹੀਂ ਜਾਣ ਦਿੰਦੇ।
ਓਕੇ, ਆਹ ਤਾਰ ਤਾਂ ਦੇਖਣ ਦੇਣਗੇ, ਕੋਈ ਦਿੱਕਤ ਨਹੀਂ?
ਹਾਂਜੀ ਹਾਂਜੀ, ਚਲੇ ਜਾਓ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਦਰਿਆ ਤੱਕ ਤਾਂ ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਪਾਣੀ ਤੋਂ ਗਾਂਹ ਨਹੀਂ ਮੋਟਰਸਾਈਕਲ ਲੰਘਣਾ।
ਤੇ ਇੱਧਰ ਕਿਹੜਾ ਪਿੰਡ ਆ ਇਸ ਸਾਈਡ?
ਇਹ ਤਾਂ ਆ ਗਿਆ ਚੱਕ ਰਾਜੇ ਵਾਲਾ।
ਓਕੇ।
ਚੱਕ ਰਾਓ ਕੇ ਚੱਕ ਰਾਜੇ ਵਾਲਾ ਆ ਗਿਆ।
ਠੀਕ ਹੈ ਜੀ, ਠੀਕ ਹੈ। ਚਲੋ ਆਪਾਂ ਤਾਰ ਦੇਖ ਆਈਏ, ਹਨਾ। ਠੀਕ ਹੈ ਵੀਰੇ, ਓਕੇ।
ਆਹ ਦੇਖੋ, ਉਹ ਦੇਖੋ, ਬੋਰਡ ਤੁਹਾਨੂੰ ਦਿਖਾਤਾ ਹਨਾ ਗਜਨੀ ਵਾਲਾ। ਆਹ ਲੱਗਿਆ ਇੱਥੇ, ਵਧੀਆ ਲੱਗੀਆਂ ਇੱਟਾਂ ਲੱਗੀਆਂ ਹੈਗੀਆਂ, ਪੱਕਾ ਰਸਤਾ ਸਾਹਮਣੇ। ਤੇ ਉਹਨਾਂ ਨੇ ਦੱਸਿਆ ਵੀਰੇ ਨੇ ਆਪਾਂ ਨੂੰ ਕਿ ਦੋ ਤਾਰਾਂ ਹੈਗੀਆਂ। ਇੱਕ ਆਹ ਤਾਰ ਆ ਜਿਹੜੀ ਮੈਂ ਤੁਹਾਨੂੰ ਕਿਹਾ ਸੀ 2 ਕਿਲੋਮੀਟਰ ਦੀ ਵਾਟ ਤੇ ਆਪਾਂ ਨੂੰ ਦਿਖਾਈ ਦੇ ਰਹੀ। ਇਹ ਤਾਰ ਤੋਂ ਅੱਗੇ ਜ਼ੀਰੋ ਲਾਈਨ ਹੋਰ ਤਾਰ ਆ, ਡਬਲ ਤਾਰ ਲੱਗੀ ਆ। ਪਤਾ ਨਹੀਂ ਕਿਉਂ ਡਬਲ ਤਾਰ ਲੱਗੀ ਆ, ਇਹ ਤਾਂ ਹੁਣ ਆਪਾਂ ਨੂੰ ਨਹੀਂ ਪਤਾ, ਕੋਈ ਪਿੰਡ ਦਾ ਹੋਇਆ ਉਹਨੂੰ ਪੁੱਛਾਂਗੇ। ਬਾਕੀ ਆਪਾਂ ਦਿਖਾਉਂਦੇ ਆ ਤੁਹਾਨੂੰ। ਇਸ ਤੋਂ ਅੱਗੇ ਆਪਾਂ ਜਾਵਾਂਗੇ ਵੀ ਨਹੀਂ, ਕਿਉਂਕਿ ਇਸ ਤੋਂ ਅੱਗੇ ਫਿਰ ਜ਼ੀਰੋ ਲਾਈਨ ਆ, ਉੱਥੇ ਫਿਰ ਨਹੀਂ ਜਾਣ ਦਿੰਦੇ ਹੈਗੇ, ਉੱਥੇ ਕੈਮਰਾ ਨਹੀਂ ਔਨ। ਆਹ ਤਾਰ ਲੱਗੀ ਆ। ਠੀਕ ਆ, ਠੀਕ ਆ। ਇਹ ਪੁਰਾਣੀ ਤਾਰ ਹੋਊਗੀ ਕੋਈ, ਉਦੋਂ ਕੋਈ ਹੋਊਗਾ ਆਪਣੇ ਦੇਸ਼ ਨਾਲ, ਜਿਵੇਂ ਪਾਕਿਸਤਾਨ ਦਾ ਕੋਈ, ਹਨਾ, ਉਹਨਾਂ ਨੇ ਇਸ ਤੋਂ ਫਿਰ ਅਗਾਂਹ ਵੀ। ਠੀਕ ਆ, ਠੀਕ ਆ। ਆਹ ਤਾਰ ਆ, ਇਸ ਤੋਂ ਆਪਾਂ ਆਹ ਗੇਟ ਆ, ਇਹ ਪੁਰਾਣਾ ਗੇਟ ਆ। ਇਹ ਜਿਹੜੀ ਉਹ ਦੇਖੋ, ਆਹ ਜਿਹੜੀ ਤਾਰ ਆ ਦੋਸਤੋ, ਆਹ ਪਿੱਛੇ ਦੇਖ ਰਹੇ ਹਨਾ, ਇਹ ਚੌਂਕੀ ਹੈ, ਪੁਰਾਣੀ ਚੌਂਕੀ ਹੋਊਗੀ। ਤੇ ਉਸ ਟਾਈਮ ਤੇ ਆਹ ਗੇਟ ਹੋਊਗਾ ਜਿਹੜਾ ਸਾਹਮਣੇ ਹਨਾ। ਤੇ ਹੁਣ ਉਹ ਦੇਖੋ ਪੁਲ, ਸਾਹਮਣੇ ਪੁਲ ਦਿਖ ਰਿਹਾ, ਸਾਹਮਣੇ ਹੈਗਾ ਸਤਲੁਜ ਦਰਿਆ, ਮੇਰੇ ਪਿੱਛੇ ਸਤਲੁਜ ਦਰਿਆ। ਉਸ ਦੇ ਨਾਲ ਨਾਲ ਇੱਕ ਫੈਂਸਿੰਗ ਹੋਰ ਲੱਗੀ ਆ। ਇੱਕ ਤਾਂ ਆਹ ਫੈਂਸਿੰਗ ਆ ਹਨਾ, ਇਹ ਜਿਹੜੀ ਫੈਂਸਿੰਗ ਆ, ਇਹ ਮਤਲਬ ਪੁਰਾਣੀ ਫੈਂਸਿੰਗ ਆ, ਮਤਲਬ ਪਹਿਲਾਂ ਇੱਥੇ ਸੀਗੀ, ਬਾਰਡਰ ਇੱਥੇ ਸੀਗਾ, ਤੇ ਹੁਣ ਬਾਰਡਰ ਜਿਹੜਾ ਉਹ 2-3 ਕਿੱਲੇ ਦੂਰ ਆ, ਮਤਲਬ 2-3 ਕਿੱਲੇ ਦੂਰ ਆ ਦਰਿਆ ਦੇ ਨਾਲ ਨਾਲ। ਠੀਕ ਹੈ, ਇੱਕ ਤਾਂ ਇਹ ਤਾਰ ਆਪਾਂ ਦੇਖ ਲਈ, ਉੱਥੇ ਆਪਾਂ ਨਹੀਂ ਜਾਵਾਂਗੇ ਕਿਉਂਕਿ ਉਹ ਸਾਹਮਣੇ ਦੇਖੋ ਹਨਾ, ਉਹ ਪੁਲ ਆ ਤੇ ਉਹ ਸਤਲੁਜ ਦਰਿਆ ਪਾਰ ਕਰਕੇ ਤੇ ਫਿਰ ਅੱਗੇ, ਮਤਲਬ ਉਹ ਤੋਂ ਅੱਗੇ ਹੀ ਨਹੀਂ ਆਪਾਂ ਨੂੰ ਜਾਣ ਦੇਣਗੇ, ਫੌਜ ਵਾਲੇ ਬੈਠੇ ਆ। ਆਪਾਂ ਹੁਣ ਵਾਪਸ ਚੱਲਦੇ ਪਿੰਡ, ਆਪਾਂ ਦੇਖਦੇ ਆਂ, ਆ ਜਾਓ। ਆਹ ਬੋਹੜ ਵੀ ਕਦੇ ਸਾਨੂੰ ਯਾਦ ਕਰਾਉਂਦਾ, ਇਹ ਬੋਹੜ ਨੀਗਾ, ਇਹ ਪਿੱਪਲ ਦਾ ਦਰਖਤ। ਇਹ ਜਦੋਂ ਕਦੇ ਛੋਟਾ ਜਿਹਾ ਹੋਊਗਾ ਨਾ, ਜਦੋਂ ਕਦੇ ਲੱਗਿਆ ਹੋਊਗਾ ਇਹ ਪਿੱਪਲ, ਉਦੋਂ ਇਹ ਤਾਰ ਲੱਗਦੀ ਹੋਊਗੀ, ਮਤਲਬ 75-76 ਸਾਲ ਪਹਿਲਾਂ ਉਦੋਂ ਇਹ ਤਾਰ ਦੀ ਫੈਂਸਿੰਗ ਹੁੰਦੀ ਹੋਊਗੀ। ਮਤਲਬ ਫੌਜੀ ਜਾਂ ਜਿਹੜੇ ਵੀ ਇੰਜੀਨੀਅਰ ਆ ਉਹ, ਅੰਗਰੇਜ਼, ਜਦੋਂ ਅੰਗਰੇਜ਼ਾਂ ਨੇ ਦੇਸ਼ ਬਣਾਇਆ ਤਾਂ ਉਹ ਇੰਡੀਆ ਦੀ, ਪਾਕਿਸਤਾਨ ਦੀ ਜਿਹੜੀ ਗੌਰਮੈਂਟ ਆ, ਉਦੋਂ ਇਹ ਤਾਰ ਲਾਉਂਦੀ ਹੋਊਗੀ, ਉਦੋਂ ਇਹ ਕਿਤੇ ਉੱਗਿਆ ਹੋਊਗਾ। ਤੇ ਇਹਨੂੰ ਸਾਰਾ ਕੁਝ ਪਤਾ ਇਹ ਪਿੱਪਲ ਨੂੰ, ਇਹ ਤਾਰ ਕਦੋਂ ਲੱਗੀ, ਬਾਰਡਰ ਕਦੋਂ ਬਣੇ, ਇਹ ਚੌਂਕੀ ਕਦੋਂ ਬਣੀ, ਹਨਾ। ਸਤਿ ਸ਼੍ਰੀ ਅਕਾਲ ਆਂਟੀ। ਆਂਟੀ, ਰਾਜਾ ਰਾਏ ਜਾਣਾ ਸੀ।
ਰਾਜਾ ਰਾਏ ਉਹ ਅੱਗੇ ਆ, ਅਗਲਾ ਪਿੰਡ।
ਆਹ ਕਿਹੜਾ ਪਿੰਡ?
ਇਹ ਚੱਕ ਰਾਊਕੇ।
ਚੱਕ ਰਾਊਕੇ, ਰਾਜਾ ਰਾਏ ਅੱਗੇ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਰਾਜਾ ਰਾਏ।
ਬਾਰਡਰ ਤੇ ਉਹ ਪਿੰਡ ਨਾ,
ਆਹ ਬਾਰਡਰ ਤੇ ਇੱਧਰ ਵੀ ਅੱਧਾ ਰਾਜਾ ਰਾਏ ਆ ਤੇ ਅੱਧਾ ਇੱਧਰ ਏ।
ਮਤਲਬ ਦਰਿਆ ਤੋਂ?
ਨਹੀਂ ਨਹੀਂ, ਦਰਿਆ ਤੋਂ ਪਿੱਛੇ ਹੀ ਰਹਿ ਗਿਆ ਨਾ।
ਹਾਂ ਹਾਂਜੀ,
ਪੰਜ ਸੱਤ ਘਰ ਤਾਂ ਆ ਬਣ ਗਏ ਰਾਜਾ ਰਾਏ ਦੇ ਇੱਧਰ ਰਿਆ।
ਆਹ ਵਾਲੇ। ਅੱਛਾ ਜੀ, ਅੱਛਾ,
ਹਾਂ, ਆ ਵਾਲੇ ਤੇ ਪੰਜ ਸੱਤ ਘਰ ਹੀ ਇੱਧਰ ਬਣ ਜਾਂਦੇ ਨੇ।
ਮਤਲਬ ਢਾਣੀਆਂ ਤੇ ਲੋਕ ਬੈਠੇ ਹਨਾ।
ਢਾਣੀਆਂ ਤੇ ਢਾਣੀ ਬਣ ਗਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ।
ਆਹੀ ਪਿੰਡ ਆ ਦੋਸਤੋ, ਆਹ ਨਕਸ਼ੇ ਤੇ ਆਹੀ ਸ਼ੋਅ ਹੋ ਰਹੇ ਆ। ਕੁਛ ਘਰ ਆਹ ਤੇ ਉਹ ਸਾਹਮਣੇ ਦਾ ਬਾਰਡਰ ਲਾਈਨ ਆ ਰਾਈਟ ਸਾਈਡ ਤੇ ਹਨਾ। ਆ ਰਾਈਟ ਸਾਈਡ ਤੇ ਬਾਰਡਰ ਲਾਈਨ ਆ। ਇਹ ਹੈਗੀ ਆ 1.5-2 ਕਿੱਲੇ ਦੀ ਬਾਟ ਆ। ਤੇ ਇਹ ਬਾਰਡਰ ਦੇ ਪਿੰਡ ਆ, ਰਾਜਾ ਰਾਏ ਪਿੰਡ ਆ ਇਹ। ਮੈਪ ਤੇ ਰਾਜਾ ਰਾਏ ਆ, ਬਾਕੀ ਇਹਨਾਂ ਨੂੰ ਪੁੱਛਦੇ ਆ ਵੀ ਕੀ ਨਾਂ ਕੀ ਆ ਪਿੰਡ ਦਾ ਹਨਾ। ਹਾਂ, ਪਰ ਇਹ tractor ਭਜਾਈ ਜਾਂਦਾ ਇਹ। ਆਪਾਂ ਜਾਣਾ ਉਹ ਪਿੰਡ ਜਾਣਾ ਹਨਾ। ਉਹ ਤਾਂ ਚੌਂਕੀ ਆ, ਦੇਖੇ ਅੱਧੇ ਘਰ ਅੱਗੇ ਆ। ਇਹਨੂੰ ਪੁੱਛ ਲੈਨੇ ਆਪਾਂ। ਵੀਰੇ, ਆ ਪਿੰਡ ਤੁਹਾਡਾ ਆਹੀ ਪਿੰਡ ਆ ਰਾਜਾ ਰਾਏ?
ਹਾਂਜੀ, ਲੱਗ ਹੀ ਹੈ। ਹਾਂਜੀ ਹਾਂਜੀ।
ਠੀਕ ਆ। ਤੇ ਅੱਧੇ ਘਰ ਅੱਗੇ ਵੀ ਹੈਗੇ ਆ?
ਪਹਿਲਾਂ ਤਕਰੀਬਨ ਪਿੰਡ ਉਹੀ ਹੀ ਸੀ, ਇੱਥੇ ਹੀ ਸਾਰੇ ਰਹਿੰਦੇ ਸੀ ਜਿੰਨੇ ਦੋਵੇਂ ਪਿੰਡ ਨੇ।
ਅੱਛਾ ਅੱਛਾ ਜੀ, ਲੱਗ ਗਿਆ ਜੋ ਥੋੜਾ ਲੱਗ ਗਿਆ ਜੋ, ਆਵਾਜ਼ ਨਹੀਂ ਆਉਣੀ ਤੁਹਾਨੂੰ।
ਉਸ ਤੋਂ ਬਾਅਦ ਫਿਰ ਜਦੋਂ ਪਾਣੀ ਪੂਣੀ ਆਇਆ ਨਾ,
ਹਾਂ, ਹੁਣ ਦੱਸੋ।
ਇਹ ਜੀ ਪਾਣੀ ਪੂਣੀ ਬਾਅਦ ਚ ਆਇਆ ਸੀ ਨਾ ਦਰਿਆ ਦਾ, ਤੇ ਲੋਕਾਂ ਨੇ ਕਮਰੇ ਕੁਮਰੇ ਢਹਿਣ ਲੱਗ ਪਏ ਨੇ ਤੇ ਬਾਅਦ ਚ ਲੋਕ ਪਿੱਛੇ ਹੋਣ ਲੱਗ ਪਏ।
ਹਾਂ ਹਾਂ, ਅੱਛਾ, ਵੈਸੇ ਸਾਰਾ ਪਿੰਡ ਪਹਿਲਾਂ ਉੱਥੇ ਹੀ ਸੀਗਾ।
ਇਹ ਸਾਰੇ ਇੱਥੇ ਹੀ ਸੀ। ਉਸ ਤੋਂ ਬਾਅਦ ਜਿਵੇਂ ਜਿਵੇਂ ਲੋਕ ਗਾਂਹ ਪਿਛਾਂਹ ਹੁੰਦੇ ਗਏ, ਪਿੱਛੇ ਪਿੱਛੇ ਗਏ ਚਲੇ, ਇਹ ਪਿੰਡ ਸਾਰਾ ਫਿਰ ਰਾਜਾ ਰਾਏ ਇੱਕੋ ਹੀ ਹੋ ਗਿਆ।
ਠੀਕ ਆ, ਹੁਣ ਹਾਂ, ਓਕੇ। ਤੇ ਹੁਣ ਅੱਗੇ ਘਰ ਕੋਈ ਨਹੀਂ?
ਨਾ, ਇੱਥੇ ਹੀ ਨੇ ਅੱਜ ਰਹਿ ਗਏ।
ਉੱਥੇ ਕਿੰਨੇ ਘਰ ਆ?
ਪੰਜ ਸੱਤ ਘਰ ਜੀ।
ਠੀਕ ਆ, ਬਾਰਡਰ ਲਾਈਨ ਆ ਨਾਲ ਹੀ ਆ।
ਹਾਂ ਹਾਂ, ਕੋਲੇ ਤਕਰੀਬਨ ਹੀ ਹੈ।
ਠੀਕ ਆ, ਚਲੋ ਉਹ ਦੇਖਦੇ ਹਾਂ ਅਸੀਂ।
ਇਹ ਰਾਜਾ ਰਾਏ ਤੋਂ ਅੱਗੇ ਪਿੰਡ ਫਾਰੂ ਵਾਲਾ ਹੈ।
ਫਾਰੂ ਵਾਲਾ।
ਹਾਂਜੀ ਹਾਂਜੀ।
ਇਹ ਪਿੰਡ 'ਚ ਕਿੰਨੇ ਘਰ ਆ?
ਇਹ ਤਕਰੀਬਨ ਹੈਗੀ ਹੈ 400 ਵੋਟ ਪਿੰਡ।
400 ਵੋਟ।
ਹਾਂ, ਇਹ ਅੱਗੇ ਪਰੇ ਬੈਠੇ ਨਾ।
ਇੱਥੇ ਲੱਗਦੇ ਤਾਂ ਹੈ ਨਹੀਂ ਇੰਨੇ। ਉਹ ਗੁਰਦੁਆਰੇ ਤੋਂ ਅਗਾਂਹ।
ਹਾਂ ਹਾਂ ਹਾਂ, ਗੁਰਦੁਆਰੇ ਵਾਲਾ ਪਿੰਡ ਸਾਰਾ ਉਹ ਇੱਕ ਇੱਧਰ ਹੀ ਆ ਗਿਆ।
ਠੀਕ ਹੈ, ਠੀਕ ਹੈ, ਚਲੋ ਅਸੀਂ ਦੇਖ ਕੇ ਆਉਣੇ, ਫਿਰ ਆਪਾਂ ਆਹ ਦੇਖਦੇ। ਠੀਕ ਹੈ,
ਠੀਕ ਹੈ, ਫਿਰ ਸਮੇਂ ਅੱਗੇ ਜਾਣਾ, ਪਰੇ ਅੱਗੇ ਵੀ ਚਲੇ ਜਾਏ ਪਾਰ ਵੇਖਣ, ਜਾਂ ਦਰਿਆ ਦੇ ਲਾਗੇ ਚਲੇ ਜਾਏ, ਵੇਖ ਹੁੰਦਾ ਹੈ।
ਦਰਿਆ ਤੋਂ ਪਾਰ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਜਾਣ ਦੇ ਕੋਈ ਦਿੱਕਤ ਨਹੀਂ ਜੀ, ਖੁੱਲੇ ਹੋਏ ਨੇ ਗੇਟ।
ਆ ਵੀਰੇ ਨੂੰ ਪੁੱਛ ਲਿਆ ਆਪਾਂ, ਪਿੰਡ ਦਾ ਜਿਹੜਾ ਮਾਹੌਲ ਚਾਲ ਸੀਗਾ ਤੁਸੀਂ ਸੁਣ ਹੀ ਲਿਆ।
ਕਿ ਪਹਿਲਾਂ ਜਿਹੜਾ ਪਿੰਡ ਸੀ ਨਾ, ਆਹ ਸਾਹਮਣੇ ਜਿਹੜਾ ਦਿਸ ਰਿਹਾ, ਇਹ ਪਿੰਡ ਸੀਗਾ। ਆਹ ਤਾਂ ਬਾਰਡਰ ਲਾਈਨ ਆ, ਆਹ ਸਾਹਮਣੇ ਉਹ ਚੌਂਕੀ ਆ ਹਨਾ, ਆਰਮੀ ਚੌਂਕੀ ਆ। ਤੇ ਪਹਿਲਾਂ ਸਾਰਾ ਪਿੰਡ ਆਹ ਸੀਗਾ ਜਿੱਥੇ ਆਪਾਂ ਹੁਣ ਜਾ ਰਹੇ। ਬਾਅਦ ਚ ਜਿਵੇਂ ਜਿਵੇਂ ਕੋਈ ਲੜਾਈ ਦਾ ਮਾਹੌਲ ਬਣਿਆ ਹੋਊਗਾ 70-65 ਚ, ਤਾਂ ਉਦੋਂ ਲੋਕ ਪਿੱਛੇ ਆ ਗਏ ਹਨਾ, ਉਦੋਂ ਲੋਕ ਪਿੱਛੇ ਨੂੰ ਹਟਦੇ ਆਏ, ਪਿੱਛੇ ਘਰ ਬਣਾ ਲਏ। ਪਰ ਇੱਥੇ ਵੀ ਘਰ ਰਹਿੰਦੇ ਆ ਲੋਕ, ਦੇਖਦੇ ਆ ਕਿੰਨੇ ਘਰ ਰਹਿੰਦੇ ਆ। ਆਹ ਇੱਟਾਂ ਲੱਗੀਆਂ ਇਸ ਸੜਕ ਤੇ ਬੱਬੂ, ਇੱਟਾਂ ਲੱਗੀਆਂ ਦੇਖ ਹਨਾ। ਚਲੋ ਸੜਕ ਜਾਣ ਨੂੰ ਰਸਤਾ ਤਾਂ ਵਧੀਆ ਹੈਗਾ, ਐਂ ਤਾਂ ਨਹੀਂ ਹੈਗਾ, ਪਰ ਉਹ ਅੱਗੇ ਉਹੀ ਫੈਂਸਿੰਗ ਆ ਗਈ, ਉਹੀ ਜ਼ੀਰੋ ਲਾਈਨ ਆ ਗਈ ਹਨਾ। ਆਹ ਘਰ ਲੋਕਾਂ ਦੇ ਹਨਾ, ਇਹ ਪਹਿਲਾ ਘਰ ਆ ਹਨਾ ਪਿੰਡ ਦਾ, ਰਾਜਾ ਰਾਏ ਪਿੰਡ। ਆਹ ਦੇਖੋ, ਉਹ ਫੈਂਸਿੰਗ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਨਾ ਪਿਛਲੇ ਵਾਲੀ ਸਾਈਡ ਤੋਂ, ਇਹ ਆ। ਇਸ ਤੋਂ ਬਾਅਦ ਅੱਗੇ ਦਰਿਆ ਹੈਗਾ। ਹੁਣ ਦੇਖਦੇ ਆ ਇੱਧਰ ਲੰਘਣ ਦਿੰਦੇ ਕਿ ਨਹੀਂ। ਆ ਜਾ ਪਿੰਡ 'ਚ ਆ ਜਾਓ, ਕੁੱਤਾ ਕੁੱਤਾ ਨਾ ਪੈ ਜੇ ਕਿਤੇ। ਇੱਧਰ ਪਸ਼ੂਆਂ ਦੇ ਲਈ ਹਨਾ, ਇੱਧਰ ਦੇਖੋ ਕਿੱਲੇ ਕੁੱਲੇ ਕਿਵੇਂ ਗੱਡੇ ਆ। ਕਿੰਨੀ ਸ਼ਾਂਤੀ ਆ ਇਹਨਾਂ ਪਿੰਡਾਂ 'ਚ, ਸ਼ਾਂਤੀ ਕਿੰਨੀ ਆ, ਕਿਉਂਕਿ ਕੋਈ ਉਹ ਨਹੀਂ ਹੈਗਾ, ਸ਼ੋਰ ਸ਼ਰਾਬਾ ਨਹੀਂ ਹੈਗਾ, ਕੋਈ ਗੱਡੀ ਨਹੀਂ ਆਉਂਦੀ, ਕੋਈ ਕੁਛ ਨਹੀਂ ਆਉਂਦਾ। ਆਹ ਰੇਹੜੀਆਂ, ਪਸ਼ੂ ਬੰਨ੍ਹੇ ਆ, ਕੋਈ ਦਿਸਦਾ ਹੀ ਨਹੀਂ ਘਰਾਂ 'ਚ। ਝਲਕ ਲੱਗਦੀ ਨਾ ਪੁਰਾਣੇ ਪੰਜਾਬ ਦੀ। ਜਿਵੇਂ ਸਾਰਾ ਪਹਿਲਾਂ ਕਹਿੰਦੇ ਆ ਨਾ, ਸਾਰਾ ਪਿੰਡ ਉਰੇ ਹੀ ਸੀਗਾ। ਹੁਣ ਇਹ ਘਰੇ ਇਕੱਲੀ ਭੈਣ ਬੈਠੀ ਸੀਗੀ, ਬਾਕੀ ਤਾਂ ਸਾਰੇ ਕਣਕ ਕੁਣਕ ਬੀਜਦੇ। ਇਹ ਵੀ ਕਹਿੰਦੇ ਕਿ ਅਸੀਂ ਵੀ ਇਹ ਘਰ ਛੱਡ ਕੇ ਹੁਣ ਪਿੱਛੇ ਚਲੇ ਜਾਣਾ, ਮਤਲਬ ਬਾਰਡਰ ਲਾਈਨ ਤੋਂ ਪਿੱਛੇ ਚਲੇ ਜਾਣਾ, ਵੀ ਇੱਥੇ ਸਾਨੂੰ ਔਖਾ ਗਾ। ਆਪਾਂ ਤੁਹਾਨੂੰ ਦਿਖਾਉਣੇ ਆ ਬਾਰਡਰ ਲਾਈਨ ਦੋਨੇ ਦਿਖਾਉਣੇ ਆ। ਇਹ ਵਾਲੀ ਲਾਈਨ ਵੀ ਆਪਾਂ ਦੇਖਦੇ ਆ, ਇਹਦਾ ਤਾਂ ਗੇਟ ਖੁੱਲ੍ਹਿਆ ਹੈਗਾ, ਤੇ ਜਿਹੜੀ ਜ਼ੀਰੋ ਲਾਈਨ ਬਣੀ ਆ ਪੱਕੀ ਪਰਮਾਨੈਂਟ, ਉਹ ਇਸ ਤੋਂ ਦੂਜੀ ਸਾਈਡ ਆ, ਥੋੜ੍ਹੀ ਜਿਹੀ ਦੂਰ ਆ। ਉਹ ਵੀ ਆਪਾਂ ਲੱਗੇ ਹੀ ਆ, ਉਹ 100 ਮੀਟਰ ਤੇ ਹੀ ਆ। ਬਾਕੀ ਉੱਥੇ ਐ ਨਾ, ਉੱਥੇ ਕੈਮਰਾ ਨਹੀਂ ਔਨ ਕਰਨ ਦਿੰਦੇ। ਉੱਥੇ ਇੰਜ ਆ ਦੋਸਤੋ, ਮਤਲਬ ਜੇ ਕਿਸੇ ਨੇ ਆਪਾਂ ਨੇ ਖੇਤੀ ਕਰਨ ਜਾਂਦੇ ਆ, ਇਹ ਇਹਨਾਂ ਦੀਆਂ ਜ਼ਮੀਨਾਂ ਉੱਧਰ ਵੀ ਹੈਗੀਆਂ, ਤਾਂ ਉਹ ਆਈਡੀ ਵੇਖ ਕੇ, ਆਧਾਰ ਕਾਰਡ ਜੋ ਵੀ ਦੇਖ ਕੇ, ਤਾਂ ਉਹ ਲੰਘਾ ਦਿੰਦੇ ਉਹਨਾਂ ਨੂੰ, ਹਨਾ। ਆਪਾਂ ਨੂੰ ਤਾਂ ਉਹ ਜਾਣ ਨਹੀਂ ਦਿੰਦੇ। ਇਹ ਪੁਰਾਣੀ ਫੈਂਸਿੰਗ ਆ ਦੇਖੋ, ਆਹ ਚੌਂਕੀ ਵੀ ਬਣਾਈ ਹੈਗੀ ਹਨਾ ਆਰਮੀ ਦੀ ਪੁਰਾਣੀ। ਆਹ ਗੇਟ ਜਿਹੜਾ ਆਪਾਂ ਪਿੱਛੇ ਦੇਖ ਕੇ ਆਏ ਸੀ, ਉਹ ਆ ਲਾਈਨ।
ਇਹ ਦੇਖੋ, ਗਾਜਰਾਂ ਲਈ ਆਉਂਦੇ ਆ। ਇਹ ਵਧੀਆ ਸਬਜ਼ੀ ਦੀ ਖੇਤੀ ਖੂਤੀ ਕਰਦੇ ਆ। ਆਹ ਸਾਰਾ ਇਹ ਦਰਿਆਈ ਇਲਾਕਾ ਹੈਗਾ ਸਾਰਾ। ਆਹ ਬਾਰਡਰ ਲਾਈਨ ਤੋਂ ਆਪਾਂ ਇੱਧਰ ਆ ਗਏ, ਸਾਰਾ ਦਰਿਆਈ ਇਲਾਕਾ। ਉਹ ਇੱਧਰ ਨੂੰ ਨਾ ਸਤਲੁਜ ਦਰਿਆ ਆਉਂਦਾ। ਦੇਖੋ, ਅੱਗੇ ਸਾਰਾ ਕੁਝ ਕੱਚਾ, ਰਸਤੇ ਵੀ ਕੱਚੇ ਆ, ਜਿਹੜੀਆਂ ਜ਼ਮੀਨਾਂ ਉਹ ਵੀ ਉਲਟ ਪੁਲਟ ਹੋਈਆਂ ਪਈਆਂ, ਪਾਣੀ ਨੇ ਆਪਦੇ ਮਾਹੌਲ ਨਾਲ ਕਰੀਆਂ, ਹਨਾ। ਪਰ ਦਰਿਆ ਇੱਥੋਂ ਦੂਰ ਆ, ਹੋਊਗਾ 5-6 ਕਿੱਲੇ ਦੂਰ ਹੋਊਗਾ, ਕਿਉਂਕਿ ਧੁੰਦ ਆ ਨਾ, ਤੁਹਾਨੂੰ ਦਿਖਾਈ ਨਹੀਂ ਦੇਣਾ ਕੈਮਰੇ 'ਚ। ਤੇ ਇਹੋ ਜਿਹਾ ਮਾਹੌਲ ਚਾਲ ਆ ਬਾਰਡਰ ਏਰੀਏ ਦਾ। ਚਲੋ ਆਪਾਂ ਉਹ ਪੱਕੀ ਲਾਈਨ, ਜ਼ੀਰੋ ਲਾਈਨ ਤੇ ਚੱਲਦੇ ਆ, ਇਹ ਤੋਂ ਦੂਸਰੀ ਲਾਈਨ ਤੇ ਆ ਜਾਓ। ਇਸੇ ਟਾਈਮ ਤੇ ਨਾ ਮੰਨ ਲਓ ਅੱਜ ਤੋਂ ਸਦੀਆਂ ਪਹਿਲਾਂ ਲਾ ਲਓ, ਚਾਹੇ 70 ਸਾਲ ਦਾ, ਮਤਲਬ 80 ਸਾਲ ਲਗਾ ਲਓ, ਇੱਥੇ ਦਰਿਆ ਜਿਹੜਾ ਇਹ ਇੱਥੇ ਦਰਿਆ ਦਾ ਪਾਣੀ ਵਗਦਾ ਹੁੰਦਾ ਸੀਗਾ। ਆ ਦੇਖੋ, ਆ ਜਿੱਥੇ ਆਪਾਂ ਜਾ ਰਹੇ ਹਾਂ, ਇਹ ਇੱਕ ਬੰਨ੍ਹ ਹੀ ਸੀਗਾ ਤੇ ਆਹ ਦੇਖੋ ਤਾਰ ਲੱਗੀ ਆ, ਇਸ ਤੋਂ ਅੱਗੇ ਫੈਂਸਿੰਗ, ਇਸ ਤੋਂ ਅੱਗੇ ਆਪਾਂ ਜਾ ਨਹੀਂ ਸਕਦੇ, ਉਹ ਸਾਰੀਆਂ ਤਾਰਾਂ ਲੱਗੀਆਂ, ਕਿਉਂਕਿ ਇਸ ਤੋਂ ਅੱਗੇ ਮਨਾਹੀ ਆ, ਉਹੀ ਬੰਦਾ ਜਾ ਸਕਦਾ ਜਿਹਦੀਆਂ ਜ਼ਮੀਨਾਂ ਉਸ ਸਾਈਡ ਤੇ, ਪਾਕਿਸਤਾਨ ਵਾਲੀ ਸਾਈਡ ਤੇ, ਸਾਰਾ ਪਾਕਿਸਤਾਨ ਆ ਉਸ ਸਾਈਡ। ਆ ਦੇਖੋ, ਤਾਰ ਲੱਗੀ ਆ ਨਾ ਇੱਧਰ ਵੀ, ਇਹ ਪੂਰੀ, ਹਾਂ, ਇਹ ਜ਼ੀਰੋ ਲਾਈਨ ਪ੍ਰੋਪਰ ਲੱਗੀ ਹੈਗੀ ਆ। ਦੇਖੋ, ਆਹ ਤਾਰ ਆ ਦੋਸਤੋ, ਇੱਕ ਗੱਲ ਸੁਣਿਓ ਕਿ ਆਹ ਤਾਰ ਆ ਤੇ ਆਹ ਦੇਖੋ ਘਰ ਆ ਆਪਣੇ, ਮਤਲਬ ਕਿੰਨੀ ਵਾਟ ਹੋਊਗੀ, 20-25 ਫੁੱਟ ਤੇ, ਕਿਉਂਕਿ ਇਹ ਘਰਾਂ ਵਾਲਿਆਂ ਨਾਲ ਵੀ ਗੱਲ ਹੋਈ ਹੈ, ਕਹਿੰਦੇ ਅਸੀਂ ਘਰ ਛੱਡ ਕੇ ਦੂਰ ਜ਼ਮੀਨ 'ਚ ਜਾਂ ਪਿੱਛੇ ਪਿੰਡ 'ਚ ਚਲੇ ਜਾਣਾ ਸੀ ਘਰ ਛੱਡ ਕੇ। ਕੁਛ ਬਾਕੀ ਸਾਰੇ ਘਰ ਛੱਡ ਕੇ ਲੋਕ ਚਲੇ ਗਏ ਇੱਥੋਂ। ਆਹ ਤਾਰ ਆ, ਆਹ ਤਾਂ ਰਹਿ ਰਹੇ ਆ ਘਰ, ਦੇਖੋ ਪਸ਼ੂ ਪਸ਼ੂ ਰੱਖੇ ਆ। ਇਹ ਸਾਰੀ ਦੋਸਤੋ ਇੱਧਰ ਵੀ ਫੈਂਸਿੰਗ ਤੇ ਪਿੱਛੇ ਆ ਦੇਖੋ, ਸਾਰੀਆਂ ਤਾਰਾਂ ਦੇ ਵਿੱਚ ਘਿਰਿਆ ਹੋਇਆ ਪਿੰਡ ਆ। ਇਹ ਪਿੰਡ ਹੈਗਾ ਰਾਜਾ ਰਾਏ। ਤੁਹਾਨੂੰ ਦਿਖਾਉਂਦੇ ਆ ਪਿੰਡ 'ਚ ਕਿੰਨੇ ਕੁ ਘਰ ਆ, ਆਪਾਂ ਦੇਖ ਹੀ ਲਏ ਪਹਿਲਾਂ। ਤੇ ਆਹ ਘਰਾਂ ਵਾਲਿਆਂ ਨਾਲ ਆਪਣੀ ਗੱਲ ਨਹੀਂ ਹੋਈ, ਕਿਉਂਕਿ ਸਾਰੇ ਜਿਹੜੇ ਆ ਨਾ ਉਹ ਕਣਕ ਬੀਜਣ ਦੂਰ ਖੇਤਾਂ 'ਚ ਗਏ ਆ। ਮਤਲਬ ਇਹਨਾਂ ਲੋਕਾਂ ਦੀ ਜ਼ਿੰਦਗੀ ਵਿਚਾਰਿਆਂ ਦੀ ਕਿਵੇਂ ਹੋਊ, ਹਨਾ? ਤੁਸੀਂ ਆਪ ਸੋਚੋ ਕਿ 20 ਫੁੱਟ ਤੇ ਤਾਰ ਲੱਗੀ ਆ, ਫਿਰ ਤਾਰ ਇੱਧਰ ਵੀ ਆ ਤੇ ਉਹ ਦੂਸਰੀ ਸਾਈਡ ਵੀ ਲੱਗੀ, ਮਤਲਬ ਦੋਨੇ ਸਾਈਡ ਤਾਰਾਂ 'ਚ ਘਿਰਿਆ ਪਿੰਡ ਆ ਇਹ। ਆਪਾਂ ਆਹ ਘਰ 'ਚ ਦੇਖਦੇ ਆ, ਕੋਈ ਮਿਲ ਗਿਆ ਬਾਈ ਤਾਂ। ਦੇਖੋ ਇਹ ਗਾਜਰਾਂ ਗੂਜਰਾਂ, ਸਬਜ਼ੀ ਸੁਬਜ਼ੀ ਵਧੀਆ ਲਾਉਂਦੇ ਆ ਇਹ। ਇੱਧਰ ਅਰਬੀ ਲੱਗੀ ਆ, ਆ ਨਹੀਂ।
ਦੂਜੀ ਅਰਬੀ ਤਾਂ ਨਹੀਂ ਇਹ, ਇਹ ਹਲਦੀ ਆ, ਹਲਦੀ ਦੇ ਬੂਟੇ। ਦੇਖੋ, ਘਰ 'ਚ ਕੋਈ ਹੈ ਨਹੀਂ। ਘਰ ਨੂੰ ਲੌਕ ਲੱਗਿਆ, ਘਰ 'ਚ ਹੈ ਨਹੀਂ ਕੋਈ। ਆ ਜਾਓ। ਮੈਂ ਸੋਚਿਆ ਸੀ ਘਰੇ ਕੋਈ ਹੋਊਗਾ ਤਾਂ ਆਪਾਂ ਗੱਲਬਾਤ ਕਰਦੇ, ਪੁੱਛਦੇ ਆਂ ਮਾਹੌਲ ਚਾਲ, ਪਰ ਨਹੀਂ, ਇਹ ਵੀ ਖੇਤਾਂ 'ਚ ਗਏ ਆ ਸਾਰੇ। ਘਰ ਆਪਾਂ ਤੁਹਾਨੂੰ ਉਹ ਕੁਛ ਜਿਹੜਾ ਪਿੰਡ ਆ ਨਾ, ਉਹਦੇ ਘਰ ਦਿਖਾਤੇ। ਮਤਲਬ ਚਾਰ ਘਰ ਉੱਥੇ ਰਹਿ ਰਹੇ ਸੀਗੇ, ਬਾਕੀ ਘਰ ਜਿਹੜੇ ਆ ਉਹ ਪਿੱਛੇ ਆ ਗਏ ਬਾਰਡਰ ਲਾਈਨ ਤੋਂ। ਮਤਲਬ ਆਪਾਂ ਕਹਿ ਸਕਦੇ 2 ਕਿੱਲੇ ਵਾੜ ਤੇ ਪਿੱਛੇ ਆ ਗਏ ਇਹ ਬਾਕੀ ਘਰ ਆ। ਉਹ ਘਰ ਵੀ ਉਹਨਾਂ ਦੀ ਪਲੈਨਿੰਗ ਵੀ ਆ ਪਿੱਛੇ ਆਉਣ ਦੀ। ਬਾਕੀ ਆਹ ਘਰ ਇਹ ਵਧੀਆ, ਮਤਲਬ 2 ਕਿੱਲੇ ਪਿੱਛੇ ਆ ਗਏ ਫੈਂਸਿੰਗ ਤੋਂ। ਪਿੰਡਾਂ 'ਚ ਦੁਕਾਨ ਦਕੂਨ ਤਾਂ ਘੱਟ ਹੀ ਆਪਾਂ ਦੇਖੀ ਆ, ਹਨਾ। ਤੇ ਇਸ ਪਿੰਡ 'ਚ ਸਕੂਲ ਦਾ ਪਤਾ ਨਹੀਂ ਆਪਾਂ ਨੂੰ, ਹੋਵੇ ਕਿ ਨਾ ਹੋਵੇ, ਉਹ ਪੁੱਛ ਲੈਂਦੇ ਆਪਾਂ। ਇਹੋ ਜਿਹੇ ਘਰ ਆ, ਇੰਨੇ ਕੁ ਘਰ ਆ, ਮਤਲਬ 20 ਘਰ ਕਹਿੰਦੇ ਸੀ ਨਾ ਇਹ ਪਿੰਡ 'ਚ, ਹਨਾ? ਹੁਣ 20 ਘਰ ਕਹਿੰਦੇ ਸੀ, ਕਿਉਂਕਿ ਬਾਰਡਰ ਏਰੀਏ 'ਚ ਨਾ ਲੋਕ ਵੀ ਸਾਰੇ, ਚਾਹੇ ਲੇਡੀਜ਼ ਹੋਣ, ਜਨਾਨੀਆਂ, ਹਨਾ, ਬੰਦੇ ਸਾਰੇ ਖੇਤਾਂ 'ਚ ਕੰਮ ਕਰਦੇ ਆ, ਮਤਲਬ ਪੈਸੇ ਬਚਾਉਂਦੇ ਇਹ। ਬੱਚਿਆਂ ਨੂੰ ਪੁੱਛਦੇ ਆਪਾਂ। ਆ ਬੱਚੇ ਜਾ ਰਹੇ, ਉਹਨਾਂ ਪੁੱਛੀਏ। ਉਹ ਪੜ੍ਹ ਕੇ ਆਏ ਹੋ ਤੁਸੀਂ? ਸਕੂਲੋਂ ਆਏ ਹੋ ਕਿ ਟਿਊਸ਼ਨ ਤੋਂ? ਆ ਲੱਗੇ ਰੱਖ ਲੈ, ਤੇਰੀ ਆਵਾਜ਼ ਆ ਜਾਊਗੀ, ਹਨਾ। ਸਕੂਲੋਂ ਆਏ?
ਹਾਂ।
ਤੇ ਲੇਟ ਨਹੀਂ ਹੋਏ?
ਨਹੀਂ।
ਕਿਉਂ ਲੇਟ ਹੋ ਗਏ ਯਾਰ? ਟਾਈਮ ਕਾਫੀ ਨਹੀਂ ਹੋ ਗਿਆ? ਬੇਟਾ, ਕਿਹੜੀ ਕਲਾਸ ਚ ਪੜ੍ਹਦੇ? ਤੀਸਰੀ ਕਲਾਸ ਚ, ਵੈਰੀ ਗੁੱਡ। ਤੂੰ ਬਹੂ?
5।
5। ਕਿਹੜੇ ਪਿੰਡ ਪੜ੍ਹਦੇ?
ਆ ਇੱਥੇ ਸਾਡਾ ਘਰ।
ਪਿੰਡ ਕਿਹੜੇ?
ਪਿੰਡ ਆ ਸਕੂਲ ਚੱਕ ਰਾਊਕੇ।
ਚੱਕ ਰਾਊਕੇ?
ਹਾਂ।
ਤੇ ਇੱਥੇ ਆਹ ਤੁਹਾਡਾ ਪਿੰਡ ਆਹ ਵਾਲਾ ਹੈਗਾ?
ਹਾਂ।
ਰਾਜਾ ਰਾਏ?
ਹਾਂ।
ਅੱਛਾ, ਤੁਹਾਡੇ ਘਰੇ ਚੱਲੀਏ?
ਚੱਲਦੇ।
ਚਲੋ। ਚੱਲ, ਆ ਗਿਆ ਮੈਂ ਤੁਹਾਡੇ ਘਰੇ। ਨਾ, ਪਿੰਡ 'ਚ ਕੋਈ ਬੰਦਾ ਨਹੀਂ ਘਰੇ ਮਿਲਿਆ ਸਾਨੂੰ, ਸਾਰੇ ਖੇਤਾਂ 'ਚ।
ਇੱਕ ਤਾਂ ਧੁੰਦ ਜੀ 'ਚ ਪਤਾ ਨਹੀਂ ਲੱਗਦਾ। ਧੂੰਏਂ 'ਚ ਪਤਾ ਨਹੀਂ ਲੱਗ ਰਿਹਾ।
ਅੱਛਾ ਜੀ।
ਇੱਧਰ ਵੇਖੋ, ਹੁਣ ਸਾਡਾ ਪੱਠਾ ਵੇਖੋ। ਹੈਂ?
ਸਹੀ ਗੱਲ ਆ।
ਆਹ ਵੇਖੋ।
ਆਹ ਪਿੱਛੇ ਫਸਲਾਂ ਵੀ ਕਿੰਨੀਆਂ ਸੋਹਣੀਆਂ।
ਮੂਲੀਆਂ, ਗਾਜਰਾਂ ਵਾਧੂ। ਤੇ ਇਧਰੋਂ ਜਿਹੜਾ ਸਾਰਾ ਦਰਿਆ ਹੈ ਨਾ ਤਾਰ ਤੋਂ ਅੰਦਰ ਪੁੱਤਰ, ਸਾਰਾ ਮੇਥਰਾ ਤੇ ਗਾਜਰ।
ਸ਼ਾਮ ਨੂੰ 4 ਵਜੇ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਆਉਣਾ।
ਤੁਸੀਂ ਗਾਜਰ ਲਾਉਂਦੇ?
ਗਾਜਰ ਬਹੁਤ ਲੋਕ, ਇਹ ਰਾਏ ਸਿੱਖ ਨੇ ਜੇਹੜੇ।
ਹਾਂ, ਅੱਗੇ ਅਸੀਂ ਦੇਖਿਆ ਦੋ ਟਰਾਲੀਆਂ ਸਾਨੂੰ ਮਿਲੀਆਂ।
ਮਿਲੀਆਂ ਨਾ?
ਹਾਂ, ਉਹ ਥੱਲਿਓਂ ਆਏ ਦਰਿਆ ਤੋਂ।
ਬਿਲਕੁਲ, ਬਿਲਕੁਲ। ਗਾਜਰ ਤੇ ਮੇਥਰਾ ਤੇ ਮੂਲੀ।
ਠੀਕ ਹੈ ਜੀ। ਆਹ ਜ਼ਮੀਨ ਵੀ ਕਿੰਨੀ ਵਧੀਆ ਤੁਹਾਡੀ।
ਕੋਈ ਗੱਲ।
ਤੇ ਇਹ ਪਾਣੀ ਕਿੰਨਾ ਕੁ ਡੂੰਘਾ ਤੁਹਾਡਾ?
ਪਾਣੀ ਜੀ ਸਾਡਾ ਕੋਈ ਉਹ ਵੇਖ ਲਾ ਪਾਈਪਾਂ ਉਹ ਰੱਖੀਆਂ, ਦੋ ਮੋਘੇ ਪੈਂਦੇ, ਮੋਟਰ ਚੱਲ ਪੈਂਦੀ, ਪਿੱਛੋਂ ਮੋਟਰਾਂ ਚਲਾ ਦਈ ਦੀਆਂ, ਕੁੜੀ ਹੈ ਨਹਿਰ ਜਿੰਨਾ ਪਾਣੀ ਪੈਂਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂਜੀ।
ਆਹ ਪਿੰਡ ਜਿਹੜਾ ਇਹ ਤਾਂ ਜਮਾਂ ਬਾਰਡਰ ਤੇ।
ਬਿਲਕੁਲ। ਹੁਣ ਇਹ ਪਿੰਡ ਨਹੀਂ ਹੈਗਾ, ਹੁਣ ਦੋ ਕੁ ਢਾਣੀਆਂ ਹੀ ਆ, ਇਹ ਪਿੱਛੇ ਹੋ ਜਾਣ ਦੇ ਥੋੜ੍ਹਾ ਚਿਰ। ਇਹ ਲੈ ਘਰ ਘੁਰ ਪਿਛਾਂਹ ਲੈ ਲਏ ਨੇ।
ਅੱਛਾ ਜੀ।
ਤੇ ਬਾਰਡਰ ਕਰਕੇ, ਤਾਰ ਕਰਕੇ ਪਿੱਛੇ ਚਲੇ
ਗਏ। ਇਹ ਮਤਲਬ ਕੁਛ ਘਰ ਹੀ ਰਹਿ ਗਏ, ਉਹ ਵੀ ਕਹਿੰਦੇ ਅਸੀਂ
ਇਹ ਸਾਡਾ। ਬੜੀ ਜੱਦੀ ਪਿੰਡ ਸੀ ਇਹ ਪੁੱਤਰ।
ਅੱਛਾ ਜੀ।
ਇਹ ਜਿਹੜਾ ਨਾ ਕਿਤੇ ਪਾਕਿਸਤਾਨ ਦੇ ਟਾਈਮ
ਇਹ ਨਕਸ਼ੇ ਤੇ ਅਸੀਂ ਦੇਖਿਆ, ਨਕਸ਼ੇ ਤੇ ਨਾ, ਬਹੁਤ ਪੁਰਾਣਾ ਪਿੰਡ ਆ ਇਹ।
ਹਾਂ ਹਾਂ। ਬੜਾ ਵੱਡਾ, ਬੜਾ ਰਾਜਾ ਰਾਏ। ਇਹ ਪਿੰਡ ਸੀ ਪੁੱਤਰ ਰਾਵਾਂ ਸਿੱਖਾਂ ਦਾ।
ਠੀਕ ਹੈ।
ਬੜਾ ਗਣ ਪਿੰਡ, ਜਿਹਨੂੰ ਆਪਾਂ ਗਣ ਪਿੰਡ ਆਖਦੇ ਨੇ ਮੁਸਲਮਾਨਾਂ ਦੇ, ਸਿੱਖਾਂ ਦਾ।
ਕਿੰਨੇ ਘਰ ਸੀ ਜੀ ਇਹ ਪਿੰਡ?
ਜੀ ਉਦੋਂ ਘਰ ਹੈਗੇ ਸੀ, ਮੈਂ ਨਾ 700-800 ਹਜ਼ਾਰ ਘਰ ਹੈਗਾ ਸੀ ਇੱਥੇ, ਬਹੁਤ ਦੂਰ ਤੱਕ ਸੀ। ਅੱਛਾ ਜੀ। ਫਿਰ ਜਦੋਂ ਇਹ ਤਾਰਬੰਦੀ ਆ ਗਈ, ਹੱਦਬੰਦੀ ਆ ਗਈ, ਇਹ ਪਿੱਛੇ ਪਿੰਡ ਚਲਾ ਗਿਆ ਫਿਰ ਉੱਥੇ। ਉਹ ਜਿਹੜੇ ਘਰ ਸੀਗੇ ਪਿੰਡ।
ਅੱਛਾ, ਜਿਹੜਾ ਇੱਧਰ ਚਲੇ ਗਏ ਫਿਰ।
ਇਹ ਪਿੱਛੇ ਚਲੇ ਗਏ। ਆਹ ਗੱਲ, ਸਾਡਾ ਇਹ ਸਾਰਾ ਇਲਾਕਾ, ਇਹ ਸਾਰਾ ਫਿਰੋਜ਼ਪੁਰ ਦੇ ਵਿੱਚ।
ਇਹ ਫਿਰੋਜ਼ਪੁਰ ਚ ਹੈ ਜੀ।
ਪੈਂਦਾ, ਹਾਂ।
ਠੀਕ ਹੈ ਜੀ।
ਹਾਂ। ਸਾਨੂੰ ਇੱਥੋਂ ਲਾਹੌਰ ਕੋਈ ਵੱਧ ਤੋਂ ਵੱਧ 25-30 ਕਿਲੋਮੀਟਰ ਹੋਵੇਗਾ।
ਲਾਹੌਰ?
ਹਾਂਜੀ, ਹਾਂਜੀ।
ਠੀਕ ਆ।
ਇਹ ਕੀ ਸ਼ੈ ਲਈ ਜੀ?
ਇਹ ਜੀ, ਇਹ ਚ ਆਵਾਜ਼ ਆਉਂਦੀ ਤੁਹਾਡੀ।
ਅੱਛਾ ਜੀ।
ਹਾਂ, ਤਾਂ ਹੀ ਤਾਂ ਮੈਂ ਤੁਹਾਡੇ ਲਾਗੇ ਰੱਖਿਆ।
ਵਾਹ ਭਾਈ ਵਾਹ, ਅੱਛਾ, ਇਹਦੇ ਚ ਆਵਾਜ਼
ਇਹ ਚ ਜੋ ਗੱਲਾਂ ਤੁਸੀਂ ਕਰੋਗੇ ਨਾ, ਉਹ ਆਵਾਜ਼ ਆਈ ਜਾਊ।
ਹਾਂ ਹਾਂ। ਵਾਹ।
ਤਾਂ ਹੀ ਤੁਹਾਨੂੰ ਮੈਂ ਪੁੱਛ ਰਿਹਾ ਕੁਛ ਨੌਲੇਜ ਦੀਆਂ ਗੱਲਾਂ।
ਹਾਂਜੀ, ਹਾਂਜੀ।
ਇਹ ਲਾਹੌਰ ਕਿੰਨੇ ਕਿਲੋਮੀਟਰ ਕਹਿੰਦੇ?
ਇੱਥੋਂ 25-30 ਕਿਲੋਮੀਟਰ ਹੋਵੇਗਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ। ਉਦੋਂ ਤਾਂ ਲਾਹੌਰ ਲਹੂਰ ਤਾਂ ਸਾਰਾ ਕੁਛ ਇੱਕ ਹੀ ਹੋਣਾ
ਪੁੱਤਰ ਜੀ, ਗੱਲ ਸੀ, ਜਦੋਂ ਤਾਰ ਨਹੀਂ ਸੀ ਨਾ ਲੱਗੀ, ਤੇ ਆਪਣਾ ਉਧਰੋਂ ਹੱਦਬੰਦੀ ਨਹੀਂ ਸੀ ਜ਼ਿਆਦੀ, ਜ਼ਿਆਦੇ ਬੰਦੇ ਆਪਣੇ ਉਧਰ ਹੀ ਜਾਂਦੇ ਸੀ ਸੌਦਾ ਪੱਤਾ ਲੈਣ। ਆਹ ਜਿਹੜੇ
ਕਿੱਥੇ ਹੁਣ ਫਿਰੋਜ਼ਪੁਰ ਘੁੰਮ ਘਮਾ ਕੇ ਜਾਣਾ, ਹਨਾ?
ਘੁੰਮ ਘਮਾ।
ਫਾਜ਼ਿਲਕਾ ਓਂ ਹੀ ਦੂਰ।
ਉਹ ਦੂਰ।
ਤੇ ਐਂ ਅਗਲਾ ਕਹਿੰਦਾ ਲਾਹੌਰ ਚੱਲਦੇ।
ਲਾਹੌਰ ਚੱਲ।
ਸਹੀ ਆ।
ਨਾਲੇ ਏਕਤਾ ਸਾਰੀ, ਕੋਈ ਪੁੱਛ ਨਹੀਂ, ਕੋਈ ਦੱਸ ਨਹੀਂ ਹੁੰਦੀ ਸੀ।
ਕੋਈ ਕੁਛ ਨਹੀਂ।
ਕੋਈ ਗੱਲ ਨਹੀਂ, ਕੋਈ ਫੌਜੀ ਨਹੀਂ ਰੋਕਦਾ ਸੀ, ਸਾਰਾ ਇਕੱਠਾ ਹੀ ਕੰਮ ਹੁੰਦੀ ਸੀ। ਹਾਂਜੀ।
ਪਰ ਜਿਹੜੇ, ਬਾਪੂ ਜੀ, ਇੱਕ ਗੱਲ ਆ, ਅਸੀਂ ਅੱਜ ਵੀ ਦੇਖੇ ਪਿੰਡ, ਹਾਂ। ਜਿਹੜੇ ਜਿਵੇਂ ਇਹ ਰਾਜਾ ਰਾਏ ਦੇ ਲੋਕ ਉੱਠੇ ਆ, ਬੜਾ ਦਿੱਕਤ ਆ ਬਹੁਤ ਆ ਜੀ।
ਦਿੱਕਤ ਤੇ ਪੁੱਤਰ, ਘਰ ਛੱਡਣਾ ਸੌਖਾ?
ਘਰ ਛੱਡਣਾ ਸੌਖਾ, ਜ਼ਿੰਦਗੀ 'ਚ ਇੱਕ ਵਾਰੀ ਬਣਦਾ।
ਬਣਦਾ ਹੀ ਜੀ, ਫੇਰ ਪੁੱਛੇ, ਇੱਕ ਵਾਰੀ ਕੰਮ ਉਖੜ ਜੇ ਤੇ ਪੁੱਤਰ ਘਰ ਬਣਦੇ ਹੀ।
ਹਾਂ, ਹੁਣ ਜਿਹੜੇ ਉਹ ਗਰੀਬ ਘਰ ਚਾਰ ਤੇ ਗਾਹਾਂ ਅੱਧੇ ਕਿੱਲੇ ਤੇ ਤਾਰ ਲੱਗੀ ਜੀ।
ਹਾਂ, ਅਸਲ ਨਾਲ।
ਕੀ ਨਾਮ ਕੀ ਸੀ ਬਾਪੂ ਜੀ, ਯਾਦ ਭੁੱਲ ਗਿਆ।
ਕਿਹਦਾ, ਮੇਰਾ ਨਾਂ?
ਹਾਂ।
ਤੇਜਾ ਸਿੰਘ।
ਤੇਜਾ ਸਿੰਘ। ਪਿੰਡ ਹੈਗਾ ਤੁਹਾਡਾ ਇਹ?
ਪਿੰਡ ਚੱਕ ਰਾਊਕੇ।
ਚੱਕ ਰਾਊਕੇ। ਇਹ ਪਿੰਡ ਵੀ ਦੋਸਤੋ ਜਮਾਂ ਬਾਰਡਰ ਤੇ ਆ। ਮਤਲਬ ਕਿੰਨੇ ਕਿੰਨੇ ਕਿਲੋਮੀਟਰ ਦੀ ਵਾਟ ਆ ਜੀ?
ਇੱਥੋਂ? ਬਾਰਡਰ ਇਸ ਪਾਸੇ ਤੋਂ, ਹੈਂ?
ਅੱਧਾ ਕਿਲੋਮੀਟਰ ਹੀ ਹੋਊਗਾ ਖੇਤਾਂ ਦੇ ਵਿੱਚ ਦੀ।
ਇਹੋ ਕੁਛ ਹੀ ਹੋਵੇਗਾ।
ਹਾਂ ਜੀ।
ਆਹ ਜਿਹੜੇ ਘਰ ਵੇਖ ਕੇ ਇੱਥੋਂ ਨਾਲ ਹੀ ਬਾਰਡਰ ਆ।
ਠੀਕ ਹੈ ਜੀ, ਠੀਕ ਹੈ।
ਹਾਂ, ਓਥੋਂ ਤੀਜੇ ਕਿੱਲੇ, ਸਾਨੂੰ ਕੋਈ 4 ਕਿੱਲੇ ਦੂਰ ਪੈ ਜਾਂਦਾ।
ਤੁਹਾਨੂੰ 4 ਕਿੱਲੇ ਦੂਰ।
ਬਸ।
ਠੀਕ ਹੈ ਜੀ।
ਇਹੋ ਗੱਲ। ਇੰਨਾ ਕੁ ਸਫ਼ਰ ਪੈਂਦਾ ਹੈ।
ਹਾਂਜੀ। ਪਿੰਡ ਤਾਂ ਦੋਸਤੋ ਆਪਾਂ ਦੇਖ ਲਿਆ, ਰਾਜਾ ਰਾਏ ਦੇਖ ਲਿਆ, ਮੇਘਾ ਰਾਏ ਦੇਖ ਲਿਆ। ਇਹੋ ਜਿਹੇ ਪਿੰਡ ਆ ਬਾਰਡਰ ਏਰੀਏ ਦੇ, ਜ਼ਿਆਦੀ ਡਿਵੈਲਪਮੈਂਟ ਨਹੀਂ ਹੈਗੀ। ਚਲੋ ਵਧੀਆ ਲੋਕ ਆ ਸਾਰੇ, ਕਿਉਂਕਿ ਜਿਹੜੇ ਜਿਹੜੇ ਇਨਸਾਨ ਨੂੰ ਹੱਕ ਮਿਲਿਆ ਹੈਗਾ ਜੀਣ ਦਾ, ਜਿੰਨਾ ਜਿੰਨਾ ਏਰੀਆ ਮਿਲਿਆ ਹੈਗਾ, ਜਿਹੜਾ ਏਰੀਆ ਉੱਥੇ ਹੀ ਉਹਨੇ ਰਹਿਣਾ ਹੈਗਾ। ਤੇ ਬਹੁਤ ਵਧੀਆ ਲੋਕ ਆ, ਜਿੰਨੇ ਲੋਕਾਂ ਨੂੰ ਆਪਾਂ ਮਿਲੇ ਸਾਰੇ ਵਧੀਆ ਬਾਈ ਸੀਗੇ। ਤੇ ਬਾਕੀ ਜ਼ਿਆਦੇ ਤੁਸੀਂ ਪਿੰਡ 'ਚ ਆਪਾਂ ਇਹ ਨਹੀਂ ਦੇਖਿਆ, ਕਿਸੇ ਘਰ 'ਚ ਜ਼ਿਆਦੇ ਬੰਦੇ ਨਹੀਂ ਸੀ, ਕਿਉਂਕਿ ਸਾਰੇ ਨਾ ਖੇਤਾਂ 'ਚ ਅੱਜ ਕੱਲ੍ਹ ਗਾਜਰ ਜਿਹੜੀ ਆ ਉਹ ਬਹੁਤ ਲੱਗੀ ਆ, ਜਾਂ ਹਲਦੀ ਲੱਗੀ ਆ, ਕੁਛ ਗੋਡ ਗਡਾਈ ਕਰਦੇ ਆ, ਕੁਛ ਕਣਕ ਬੀਜਦੇ ਕਰਕੇ ਪਿੰਡਾਂ 'ਚ ਲੋਕ ਆਪਾਂ ਨੂੰ ਮਿਲੇ ਨਹੀਂ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਦੇ ਆ ਅਗਲੀ video 'ਚ।